Lambra ਅਧੀਨ ਪੈਂਦੇ ਪਿੰਡ ਬਾਦਸ਼ਾਹਪੁਰ ਵਿੱਚ ਕੁਝ ਚੋਰਾਂ ਦੇ ਵੱਲੋਂ ਪ੍ਰਾਇਮਰੀ ਅਤੇ ਮਿਡਲ ਸਰਕਾਰੀ school ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਾਣਕਾਰੀ ਮੁਤਾਬਿਕ school ਦੇ ਮੁੱਖ ਅਧਿਆਪਕ ਮਦਨ ਲਾਲ ਨੇ ਦੱਸਿਆ ਕਿ ਚੋਰ ਅੱਧੀ ਰਾਤ ਵੇਲੇ school ਦੀਆਂ ਕੰਧਾਂ ਟੱਪ ਕੇ ਕਮਰੇ ਦੀਆਂ ਖਿੜਕੀਆਂ ਨੂੰ ਤੋੜ ਅੰਦਰ ਦਾਖਲ ਹੋਏ ਨੇ ਅਤੇ school ਵਿੱਚ ਲੱਗਿਆ ਇੱਕ ਪ੍ਰੋਜੈਕਟਰ ਅਤੇ ਸਪੀਕਰ, ਚਾਰ ਐਲ ਸੀ ਡੀਆਂ, ਚਾਰ ਬੈਟਰੀਆਂ ਤੇ ਅਤੇ ਹੋਰ ਵੀ ਕਈ ਸਮਾਨ ਚੋਰੀ ਹੋਇਆ ਹੈ ਅਤੇ ਲਗਭਗ ਦੋ ਲੱਖ ਦਾ ਨੁਕਸਾਨ ਹੋ ਚੁੱਕਾ ਹੈ।
Wave Beats Music.
ਪੁਰ ਤੋਂ ਮਦਨ ਲਾਲ ਇੰਚਾਰਜ। ਇੱਥੇ ਤਕਰੀਬਨ ਦਸ ਵਾਰ ਚੋਰੀਆਂ ਹੋ ਚੁੱਕੀਆਂ ਜੀ ਤੇ ਰਾਤ ਫਿਰ ਹੋ ਗਈ ਹੈ ਚੋਰੀ, ਜਿਸ ਵਿੱਚ ਇਸ school ਦਾ ਇੱਕ ਐਲ ਈ ਡੀ ਤਰਤਾਲੀ ਇੰਚ, ਇੱਕ ਐਲ ਈ ਡੀ ਬੱਤੀ ਇੰਚ, ਇੱਕ ਮੋਨੀਟਰ ਅਠਾਰਾਂ ਇੰਚ ਤੇ ਚਾਰ ਬੈਟਰੀਆਂ ਚੋਰੀ ਹੋ ਗਈਆਂ।
ਤੇ ਸਰ, ਹੋਰ ਵੀ ਕੁਛ ਚੋਰੀ ਹੋਇਆ ਇਹ ਤੋਂ ਇਲਾਵਾ?
ਹੋਰ ਨਹੀਂ ਕੋਈ ਚੋਰੀ ਆ। ਉਧਰ ਪ੍ਰਾਇਮਰੀ school ਚੋਂ ਹੋਇਆ ਜੀ, ਇੱਕ ਪ੍ਰੋਜੈਕਟਰ, ਇੱਕ ਐਲ ਈ ਡੀ ਵਿਦ ਸਪੀਕਰ ਦੋ।
ਉਹ ਲੱਗ ਗਿਆ?
ਹਾਂਜੀ, ਉਹ ਚਲਾ ਗਿਆ ਜੀ। ਨਾਲ ਹੀ school ਅਟੈਚ ਹੈ ਆਪਦਾ, ਸਾਡੇ ਇਕੱਠੇ ਹੀ ਦੋਨੇ school.
ਉਹ ਚੋਰੀ ਆ ਜਿਹੜਾ ਤੁਸੀਂ ਵੇਰਵਾ ਦਿੱਤਾ ਆ, ਉਹ ਕਿ- ਕਿਹੜਾ ਵੇ- ਵੇਰਵਾ ਦਿੱਤਾ, ਕਿਹਦਾ?
ਇਹ ਪ- ਇਹ ਪਹਿਲਾਂ ਆਪਣੇ school ਦਾ ਦਿੱਤਾ, ਮਿਡਲ school ਦਾ ਜੀ, ਦੂਜਾ ਜਿਹੜਾ ਆ ਉਹ ਪ੍ਰਾਇਮਰੀ school ਦਾ।
ਠੀਕ ਹੈ ਜੀ, ਜਾਣੀ ਕਿ ਸਾਰਿਆਂ ਦਾ ਇੱਕੋ ਵੇਰਵਾ ਦਿੱਤਾ ਤੁਸੀਂ?
ਹਾਂਜੀ ਹਾਂਜੀ।
ਤੇ ਸਰ, ਕੋਈ ਤੁਹਾਡੇ ਵੱਲੋਂ ਕੋਈ, ਜਿੱਦਾਂ ਤੁਸੀਂ ਦੱਸਿਆ ਵੀ ਨੌ ਦਸ ਵਾਰੀ ਚੋਰੀ ਹੋ ਗਈ ਆ, ਤੁਹਾਡੇ ਵੱਲੋਂ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤੇ ਜਾਂਦੇ ਜਾਂ ਕੋਈ ਸਿਕਿਉਰਿਟੀ ਨੂੰ ਲੈ ਕੇ?
ਹਾਂਜੀ ਸਰ, ਇਹ ਤਾਂ ਸਰਕਾਰ ਨੇ ਕਰਨੀ ਹੈ, ਸਰਕਾਰ ਨੇ ਕਰਨੀ, ਅਸੀਂ ਕੀ ਕਰ ਸਕਦੇ ਹਾਂ?
ਕੋਈ ਤੁਹਾਡੇ ਵੱਲੋਂ ਕੋਈ ਸਰਕਾਰ ਨੂੰ ਜਾਂ ਥਾਣੇ ਨੂੰ ਕੋਈ ਮੰਗ ਪੱਤਰ ਦਿੱਤਾ ਇਸ ਬਾਰੇ ਵੀ ਸਾਡੇ ਦਸ ਵਾਰੀ ਚੋਰੀ ਹੋ ਗਈ?
ਪੁਲਿਸ ਰਿਪੋਰਟ ਹੀ ਹਰੇਕ ਵਾਰੀ ਕਰਾਉਂਦੇ ਜੀ।
ਕੋਈ ਮੰਗ ਵੀ ਕੀਤੀ ਜਾਂ ਗਸ਼ਤ ਦੀ ਜਾਂ ਕ- ਕੋਈ?
ਮੰਗ ਵਗੈਰਾ ਤਾਂ ਨਹੀਂ ਕੀਤੀ ਕੋਈ।
ਬਾਦਸ਼ਾਹਪੁਰ school ਦੇ ਵਿੱਚ ਬੀਤੀ ਰਾਤ ਕੋਈ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਕੀਤੀ ਗਈ ਹੈ। ਮੌਕਾ ਤੇ ਪਹੁੰਚ ਕੇ ਮੌਕਾ ਦੇਖਿਆ ਜਾ ਰਿਹਾ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਤੇ ਅਣਪਛਾਤੇ ਚੋਰਾਂ ਨੂੰ ਜਲਦੀ ਟ੍ਰੇਸ ਕਰਕੇ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਪਤਾ ਲੱਗਾ ਕਿ ਕਿੰਨੇ ਕੁ ਬੰਦੇ ਸੀਗੇ ਜਾਂ ਇਹ ਕਿੰਨੇ ਕੁ ਵਜੇ ਹੋਈ?
ਦੇਖੋ ਜੀ, ਸੀਸੀਟੀਵੀ ਕੈਮਰੇ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹ ਸੀਸੀਟੀਵੀ ਕੈਮਰੇ ਨੂੰ ਵੀ ਉਹਨਾਂ ਤੋੜ ਦਿੱਤਾ ਗਿਆ। ਡੀਵੀਆਰ ਚੈੱਕ ਕਰਾਂਗੇ, ਉਹ ਤੋਂ ਪਤਾ ਲੱਗੇਗਾ।
ਕੋਈ ਕਾਰਵਾਈ ਹੁਣ ਦੇ ਨਾਂ ਤੇ ਹੁਣ ਕੀ ਕੀਤਾ ਜਾ ਰਿਹਾ?
ਤੁਹਾਡੇ ਸਾਹਮਣੇ ਆ ਜੀ, ਇਹ ਤਾਂ ਫਿਲਹਾਲ ਮੌਕੇ ਤੇ ਪਹੁੰਚੇ ਆ, ਜੋ ਕਾਰਵਾਈ ਕਾਨੂੰਨ ਅਨੁਸਾਰ ਬਣਦੀ ਹੈ ਉਹ ਹੋ ਰਹੀ ਹੈ।
Lambra ਤੋਂ ਸੋਨੂ ਸਹੋਤਾ ਦੀ ਰਿਪੋਰਟ, S M Z news.